ਲਾਭਾ ਮੇਰੇ ਹੱਥੋਂ ਨਹੀਂ ਮਰ ਜਾਣੇ ਨੂੰ ਨਾ, ਜਿਵੇਂ ਜੱਸੀ ਨੂੰ ਝੰਬਿਆ ਸੀ ਉਹਨੂੰ ਵੀ ਐਂ ਝੰਬੂ। ਇਸ ਤੋਂ ਬਾਅਦ ਆ ਝਾੜੂ ਜੇ ਨਾਲ ਉਹਦੀ ਢੂਹੀ ਕੁੱਟੂ। ਲੰਘੂਗਾ ਤਾਂ ਹੈਗਾ ਉਹ ਵੀ ਸਾਡੇ ਬਾਰ ਮੂਹਰ ਦੀ, ਦੇਖੀ ਸਹੀ ਲੱਗ ਜੂ ਫਿਰ ਅੱਗੇ ਤੋਂ ਨਹੀਂ ਪੰਗਾ ਲਊਗਾ ਮੇਰੇ ਨਾਲ।
ਆਇਆ ਤਾਂ ਖੁੱਲ੍ਹਾ ਹੀ ਬਾਹਰ ਤਾਂ ਆਪ ਦੇਖੀ ਕਹਿੰਦੀ ਨਹੀਂ ਅਮਨ ਬੋਲੀ ਨਹੀਂ ਕੱਲੀ
ਕੁਛ ਨਹੀਂ ਤਾਈ।
ਜਾਂਦੀ ਰਹਿ ਬੁੱਢ ਭਾਗਣ ਦੇ ਜੀ।
ਹੋਰ ਤਾਈ ਕਿਵੇਂ ਆ?
ਮੈਂ ਮਠਿਆਈ ਲੈ ਕੇ ਆਈ ਸੀ ਤਾਂ ਬਾਟੀ ਕਰ ਪਾਵਾਂ।
ਮਠਿਆਈ?
ਹਾਂ।
ਮਠਿਆਈ ਕਾਦੀ?
ਨਹੀਂ ਮਠਿਆਈ ਦਾ ਹਾਂ ਸਾਡੇ ਮੇਰੇ ਭਾਣਜੇ ਕੋਲ ਨਾ ਮੁੰਡਾ ਹੋਇਆ ਦਸ ਸਾਲਾਂ ਬਾਅਦ।
ਅੱਛਾ, ਵਧਾਈਆਂ ਤਾਈ ਤੈਨੂੰ।
ਵਧਾਈਆਂ। ਆਦਾ ਆਪਣੇ ਜਿਹੜਾ ਕਲੇਸ਼ ਦਾਸ ਬਾਬਾ, ਉਹ ਤੋਂ ਧਾਗਾ ਪਵਾਇਆ ਸੀਗਾ।
ਅੱਛਾ। ਅੱਛਾ।
ਹਾਂ, ਤੇ ਫਿਰ ਮੁੰਡਾ ਹੋਇਆ ਦਸ ਸਾਲਾਂ ਬਾਅਦ।
ਚੱਲ ਵਧੀਆ।
ਚੱਲ ਲੈ ਕਰ ਬਾਟੀ।
ਤੇ ਕੋਈ ਨਾ ਬਾਟੀ ਫਿਰ ਮੈਂ ਫੜਾ ਆਉਂਗੀ ਲੰਘਦੀ ਟੱਪਦੀ। ਹੁਣ ਸਾਡੇ ਤਾਂ ਸਾਰੇ ਭਾਂਡੇ ਮਾਂਜਣ ਜੇ ਵਾਲੇ ਪਏ ਸੀਗੇ।
ਨਹੀਂ ਭੈਣੇ ਨਹੀਂ, ਮੈਂ ਤਾਂ ਦੀ ਬਾਟੀ ਲੈ ਕੇ ਜਾਊਂ, ਤੈਨੂੰ ਤਾਂ ਭਾਂਡੇ ਦੱਬਣ ਦੀ ਆਦਤ ਹੈ।
ਕਿਵੇਂ ਕਰਦੀ ਹੈਗੀ ਵੀ ਦੱਸ, ਤੁਹਾਡਾ ਭਾਂਡਾ ਤਾਂ ਨਹੀਂ ਖਾ ਜਾਂਗੇ। ਤੂੰ ਤਾਂ ਆਪ ਤਾਈ ਆਦੇ ਨੋਹ ਵਾਲੇ ਲੱਸਣਾਂ ਤੇ ਆ ਰਹੀ ਹੈਗੀ।
ਨਹੀਂ ਹਾਂ ਸੱਚ, ਤੂੰ ਸਾਡੀ ਬਹੂ ਨਾਲ ਕਿਵੇਂ ਲੜ ਪਈ ਨੀ?
ਮੈਂ ਕਦੋਂ ਲੜਦੀ ਆ ਤਾਈ, ਉਹੀ ਪੰਗੇ ਲੈਂਦੀ ਆ ਮੇਰੇ ਨਾਲ।
ਕਾਹਦੇ ਪੰਗੇ ਲੈਤੇ ਤੇਰੇ ਨਾਲ?
ਮੈਂ ਤਾਂ ਘੁੱਟ ਦੁੱਧ ਦੇ ਨੂੰ ਵਗ ਗਈ, ਚੱਲ ਆਪਾਂ ਵਗ ਹੀ ਜਾਂਦੇ ਆ ਗਮਾੜੇ ਚ ਚੀਜ਼ ਲੈਣ।
ਹਾਂ ਅੱਛਾ।
ਤੇ ਮੈਨੂੰ ਤਾਂ ਜਵਾਬ ਹੀ ਦੇਤਾ, ਕਹਿੰਦੀ ਤੂੰ ਤਾਂ ਸਾਡੀ ਕੌਲੀ ਲੈ ਗਈ ਸੀ, ਤੂੰ ਜਵਾਬ ਦੇਣਾ ਊਂ ਦੇ ਦੇ ਭਾਈ।
ਨਾ ਫਿਰ ਹਾਂ ਤੂੰ ਖੰਡ ਮੁੱਕਰ ਗਈ ਨਾ, ਤਾਂ ਸਾਡੀ ਕੌਲੀ ਖੰਡ ਦੀ ਨਾ ਤੂੰ ਆ ਦੁੱਧ ਲੈ, ਫਿਰ ਉਹ ਹੈ ਨਹੀਂ ਸੀ ਸਾਡੇ, ਜਵਾਬ ਦੇਤਾ ਤੇ ਫਿਰ ਤੂੰ ਬਾੜੇ 'ਚ ਕਿਉਂ ਲੜੀ ਉਹਦੇ ਨਾਲ?
ਕੋਈ ਨਾ ਤਾਈ ਦੇ ਆਉਂਗੀ। ਮੈਂ ਲੱਗਦਾ ਤੈਨੂੰ ਵੀ ਪੂਰਾ ਭਰ ਕੇ ਤੋਰਿਆ ਗਾ ਉਹਨੇ ਵੀ, ਲੜ ਕੇ ਆ ਲੱਗਦੀ ਆ ਤੂੰ ਵੀ ਮੈਨੂੰ।
ਲੈ ਮੈਂ ਲੜਨ ਕਾਹਨੂੰ ਆਈ ਆ, ਮੈਂ ਤਾਂ ਮਠਿਆਈ ਦੇਣ ਆਈ ਸੀ ਤੇ ਤਾਂ ਹੀ ਫਿਰ ਲਾਭਾ ਸੱਚਾ ਹੈਗਾ ਭੈਣੇ।
ਆ ਜਾ ਚੱਲ, ਮਠਿਆਈ ਤਾਂ ਮੈਂ ਫੇਰ ਹੀ।
ਹਾਂ ਤਾਂ ਹੀ ਤੇਰੇ ਨਾਲ ਲਾਭਾ ਲੜਿਆ ਹੈਗਾ ਫਿਰ। ਤੂੰ ਤਾਂ ਲੜਦੀ ਫਿਰਦੀ ਆ ਹਰੇਕ ਨਾਲ।
ਅੱਛਾ, ਲਾਬੇ ਨੇ ਵੀ ਤੇਰੇ ਕੰਨ ਭਰ ਕੇ ਤੋਰੇ। ਆ ਜਾ ਤੈਨੂੰ ਬਹਿ ਕੇ ਗੱਲ ਕਰਦੀ ਆ।
ਨਹੀਂ ਮੇਰੇ ਕੰਨ ਨਹੀਂ ਭਰੇ, ਮੈਂ ਤਾਂ ਦੇਖਿਆ ਸੀ ਭੱਜਿਆ ਜਾਂਦਾ।
ਪਹਿਲਾਂ ਤਾਂ ਤੂੰ ਤਾਈ ਇੰਨਾ ਬੋਲੀ ਨਹੀਂ ਕਦੇ, ਅੱਜ ਤਾਂ ਲੱਗਦੀ ਆ ਮੈਨੂੰ ਵੀ ਕੋਈ ਦਿਲ 'ਚ ਤੇਰੇ ਪੱਕਾ ਗੱਲ ਆ ਗਈ। ਤੂੰ ਉਹਨਾਂ ਦੀਆਂ ਸੁਣੀਆਂ ਸੁਣਾਈਆਂ ਤੇ ਤਾਂ ਆ ਗਈ।
ਕਾਹਦੀ ਗੱਲ ਹੈ? ਪਹਿਲਾਂ ਤਾਂ ਤੂੰ ਲਾਭੇ ਮਗਰ ਪੈ ਗਈ, ਫਿਰ ਸਾਡੀ ਬਹੂ ਮਗਰ ਪੈ ਗਈ, ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ?
ਮੇਰਾ ਦਿਮਾਗ ਤਾਂ ਸਹੀ ਆ, ਉਹਨਾਂ ਦਾ ਦਿਮਾਗ ਨਹੀਂ ਠੀਕ ਹੈਗਾ ਗਾ।
ਨਹੀਂ ਲਾਭੇ ਨੇ ਕੀ ਕਹਿਤਾ ਤੈਨੂੰ?
ਲਾਬੇ ਨੇ ਹੁਣ ਤੈਨੂੰ ਕੀ ਦੱਸਾਂ ਕੀ ਕਿਹਾਗਾ ਮੈਨੂੰ, ਦੇਖ ਦੇਖ ਕੇ ਖੰਗੂਰੇ ਮਾਰਦਾਗਾ ਮੈਨੂੰ।
ਨਹੀਂ ਤੂੰ ਵੀ ਗੇੜੇ ਮਾਰਦੀ ਤੇ ਲਾਭਾ ਮਾਰ ਕੇ ਉੱਥੇ ਬੈਠਾ ਹੁੰਦਾ ਬੀਹੀ ਚ।
ਹਾਏ ਦੇਖ ਲੈ, ਤੂੰ ਵੀ ਉਸੇ ਦੀ ਕਰਾਉਣੀ ਹੈਗੀ, ਮੇਰੀ ਨਾ ਕਰਾਈ।
ਹਾਂ ਫਿਰ ਤੂੰ ਕੀ ਲੈਣ ਜਾਂਦੀ ਆ? ਸਿਖਰ ਦੇ ਪਹਿਰੇ ਦੁੱਧ ਯਾਦ ਆ ਜਾਂਦਾ ਤੇਰੇ, ਤੜਕੇ ਹੱਥ ਨੇ ਲਿਆ ਕਰ।
ਫਿਰ ਮੈਂ ਤਾਂ ਹੁਣ ਚੀਜ਼ ਲੈਣ ਜਾਣੀ ਆ, ਉਹਨਾਂ ਕਰਕੇ ਮੈਂ ਬਾਹਰ ਬੰਦ ਕਰਕੇ ਬਹਿ ਜਾ।
ਆਹੋ ਆਹੋ, ਲਾਭਾ ਨਹੀਂ ਮਾੜਾ, ਤੂੰ ਮਾੜੀ ਹੈ।
ਹੋਰ ਲਾਬੇ ਵਰਗੇ ਤਾਂ ਘਰ ਘਰ ਹੁਣ, ਤੂੰ ਰੱਖ ਲੈ ਲਾਬੇ ਨੂੰ ਫੇਰ।
ਕਿਆ ਸੀ ਕੀ ਵੱਢਣਾ ਲਾਭਾ, ਤੂੰ ਰੱਖ ਲੈ। ਸਾਰਾ ਦਿਨ ਗੇੜੇ ਮਾਰਦੀ ਫਿਰਦੀ ਰਹਿੰਦੀ ਹੈਗੀ।
ਤੇ ਫੇਰ ਮੈਂ ਹੱਥ ਤਾਂ ਐ ਕਰਾਉਣੀ ਆ, ਗੇੜੇ ਗੂੜੇ ਕੋਈ ਨਹੀਂ ਮਾਰਦੀ, ਆਪਦੇ ਕੰਮ ਧੰਦੀ ਜਾਨੀ ਹੈਗੀ।
ਹਾਂ ਸਾਡੀ ਬਹੂ ਤਾਂ ਬਾਹਰ ਨਹੀਂ ਨਿਕਲਦੀ, ਬਾਹਰ ਡਾ ਕੇ ਰੱਖਦੀ ਅੰਦਰ।
ਆ ਸਾਡੀ ਬਹੂ ਤਾਂ ਬਾਲੀ ਭਲੀ ਮਾਨਸ।
ਤੂੰ ਇਹੇ ਜੀ ਜਬਲੀ ਨਾ ਹੋਵੇ ਤੈਨੂੰ ਪੁੱਤਿਆਂ ਦੀ। ਸਾਡੀ ਬਹੂ ਨਾ ਲੜੀ ਕਿਵੇਂ ਐ ਤੂੰ? ਗੁੱਤਨੀ ਦਾ ਬਾਲ ਬਾਲ ਕਰ ਦੂੰ ਮੈਂ ਤੇਰਾ।
ਤਾਈ ਮੈਂ ਤਾਂ ਹੋਰ ਨਾ ਖਾ ਲਈ ਤੂੰ ਹੁੱਜਾ, ਮੈਂ ਤਾਂ ਰੱਜੀ ਤਿਹਾਈ ਤੇਰੀ ਮਠਿਆਈ ਤੋਂ।
ਤੂੰ ਕਿਵੇਂ ਖਾ ਲੈਣੀ ਆ? ਤੂੰ ਮਠਿਆਈ ਫੜ, ਮੈਂ ਉਹ ਮੁੰਡੇ ਨੂੰ ਲੈ ਕੇ ਜਾ।
ਮੈਂ ਨਹੀਂ ਫੜਦੀ, ਮੈਨੂੰ ਨਹੀਂ ਲੋੜ, ਤੇ ਖੇਤ ਗਿਆ ਹੋਇਆਗਾ।
ਖੇਤ ਗਿਆ ਹੋਇਆ ਹੈਗਾ, ਇੰਦਰ ਨੂੰ ਫੜਾ ਦੀ ਵੀ ਤਾਈ ਫੜਾ ਕੇ ਗਈ ਸੀ ਮਠਿਆਈ ਇੰਦਰ ਵਾ।
ਬਸ ਰੱਜੀ ਤਿਹਾਈ ਲੈ ਜਾ, ਮੈਨੂੰ ਨਹੀਂ ਲੋੜ ਮਠਿਆਈ ਦੀ।
ਨਹੀਂ ਤੂੰ ਧੱਕੇ ਜਰਾ ਮਾਰ, ਸਾਡੀ ਬਹੂ ਹੀ ਸੀ ਜਿਹੜੀ ਤੂੰ ਗੁੱਤਨੀ ਜੀ ਪੱਟ ਕੇ ਉੱਡ ਜੂ ਮੈਂ ਤੇਰੀ
ਖਰਚਾ ਨਹੀਂ ਮੈਨੂੰ ਲੱਗਦਾ ਤੇਰੀ ਨੂੰਹ ਵਾਲੀ ਸੇਵਾ ਮੈਂ ਕਰਦੀ। ਕੰਜਰ ਕੇ ਅੱਜ ਮੈਂ ਤੈਨੂੰ ਦਿੰਨੀ ਆ ਨੰਬਰਦਾਰੀ।
ਲੋਚੜੀ।